ਜਿੱਥੇ ਚੌਵੀ ਘੰਟੇ ਕੂੜ ਦੇ ਕੰਮਾਂ ਚ ਲਾਉਂਦੇ ਆ, ਦੋ ਢਾਈ ਘੰਟੇ ਸਮੇਂ ਦਾ ਵੀ ਦਸਵੰਧ ਕੱਢੋ। ਐਕਚੁਅਲੀ ਤਾਂ ਸਮੇਂ ਦਾ ਹੀ ਦਸਵੰਧ ਜਿਹੜਾ ਕੱਢਦਾ, ਕਹਿੰਦੇ ਅੱਧੀ ਰਾਤ ਜਾਂ ਲੋਕ ਆਰਾਮ ਕਰਦੇ, ਆਸ਼ਿਕ ਉੱਠ ਕੇ ਕਾਰ ਕਮਾਉਂਦੇ ਜੀ, ਖੂਹੇ ਨੈਣਾਂ ਦੇ ਗੇੜ ਇਸ਼ਨਾਨ ਕਰਦੇ।
ਹੂੰ।
ਬਾਹਰੋਂ ਨਹੀਂ, ਅੰਦਰ ਬਾਹਰੋਂ ਧੋਵੇਂ ਲੱਤਾਂ ਗੋਡੇ, ਅੰਦਰੇ ਰਵੇ ਪਲੀਤੀ। ਇਸ਼ਨਾਨ ਕਿਹਦਾ ਹੁੰਦਾ? ਅੱਧੀ ਰਾਤ। ਹੁਣ ਸਰਦੀਆਂ ਦੀਆਂ ਰਾਤਾਂ, ਨੀਂਦ ਕਿੰਨੀ ਪਿਆਰੀ, ਰਜਾਈ ਕਿੰਨੀ ਅੱਛੀ ਲੱਗਦੀ ਹੈ।
ਜੀ।
ਸੂਰਮੇ ਬਹਾਦਰ ਜਿਹੜੇ ਕਾਮਲ ਮੁਰਸ਼ਿਦ ਦੇ ਬੱਚੇ ਨੇ, ਜਿਹੜੇ ਆਪਣੇ ਖਸਮ ਦਾ ਹੁਕਮ ਮੰਨਦੇ ਨੇ, ਉਹ ਰਜਾਈ ਆ ਉਹ ਲਾਹ ਕੇ ਮਾਰਦੇ। ਤੇ ਉਹ ਕਹਿੰਦੇ ਵੀ ਅੱਧੀ ਰਾਤ ਜਾਂ ਲੋਕ ਆਰਾਮ ਕਰਦੇ, ਆਸ਼ਿਕ ਉੱਠ ਕੇ ਕਾਰ ਕਮਾਉਂਦੇ ਜੀ, ਖੂਹੇ ਨੈਣਾਂ ਦੇ ਗੇੜ ਇਸ਼ਨਾਨ ਕਰਦੇ, ਰੂਹਾਂ ਸੱਚੀਆਂ ਦੇ ਦਰਸ਼ਨ ਪਾਉਂਦੇ ਜੀ। ਹਰ ਚੀਜ਼ ਮਿਹਨਤ ਨਾਲ ਮਿਲਦੀ ਆ। ਸੋ ਇਸ ਕਰਕੇ ਮੈਂ ਉੱਥੇ ਉਹਨਾਂ ਤੋਂ ਇੰਪ੍ਰੈਸ ਹੋਇਆ।
ਨਾਮਦਾਨ ਵੀ ਲਿਆ ਤੁਸੀਂ ਜਾਂ ਨਹੀਂ?
ਜੀ ਬਿਲਕੁਲ।
ਠੀਕ, ਕਿਹੜੇ ਸੰਨ ਦੀ ਗੱਲ ਹੈ ਇਹ?
ਇਹ ਮੈਂ ਪਹਿਲਾਂ ਤਾਂ ਮੇਰਾ ਮਨ ਨਹੀਂ ਸੀ, ਫਿਰ ਜਦੋਂ ਮੈਂ ਮੌਜੂਦਾ ਸਰਕਾਰ ਜਿਹੜੇ ਹੁਣ ਪ੍ਰੈਜ਼ੈਂਟ ਨੇ ਮਾਲਕ, ਉਹਨਾਂ ਨੂੰ ਅੱਗੇ ਇਲਤਜਾ ਕੀਤੀ, ਫਿਰ ਕਿਰਪਾ।
ਜੀ। ਹੂੰ।
ਹਾਂ।
ਤੁਹਾਡੀ ਤਾਂ ਆਹਮੋ ਸਾਹਮਣੇ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਬੜੀ ਵਾਰ ਮੁਲਾਕਾਤ ਹੋਈ ਹੋਣੀ।
ਜੀ, ਜਦੋਂ ਉਹ ਚਾਹੁੰਦਾ।
ਹੂੰ।
ਬਾਦਸ਼ਾਹ ਆਪਣੀ ਮਰਜ਼ੀ ਨਾਲ ਮਿਲਦਾ ਨਾ, ਗੁਲਾਮ ਦੀ ਮਰਜ਼ੀ ਨਾਲ ਥੋੜ੍ਹੀ। ਨਾਲੇ ਗੁਲਾਮ ਜਿਹੜਾ ਮਰਜ਼ੀ ਕਰੇ ਉਹ ਕਾਹਦਾ ਗੁਲਾਮ ਆ? ਬਾਦਸ਼ਾਹ ਤੇ ਛੱਡ ਦਿਓ।